ਜੋਗੇਸ਼ ਕੁਮਾਰ ਨੇ ਦਿੱਤਾ ਸਰ।
ਤੁਹਾਡਾ ਇਹ ਇਹ ਤਾਂ ਲਾਇਸੈਂਸ ਪਰਮਿਟ
ਸਰ, ਲਾਇਸੈਂਸ ਡੀਸੀ ਦਾ, ਡੀਸੀ ਦੇ ਸਾਈਨ ਕਰਦੇ ਨੇ।
ਹੈ? ਨਹੀਂ ਨਹੀਂ, ਲਾਇਸੈਂਸ ਪਰਮਿਟ ਹੈਗਾ ਇਹਦਾ?
ਹਾਂ, ਰੋਜ਼ ਹੀ ਉੱਥੇ ਉਹ ਕਰਦੇ ਇਸ਼ੂ।
ਯਾਰ, ਇਸ਼ੂ ਤਾਂ ਡੀਸੀ ਸਾਹਿਬ ਹੀ ਕਰਦੇ ਆ। ਤੁਹਾਡੇ ਕੋਲ ਲਾਇਸੈਂਸ ਪਰਮਿਟ ਹੈਗਾ?
ਹਾਂਜੀ। ਨਾ, ਉਹੀ ਕਰਦੇ ਜੀ, ਹੋਰ ਨਹੀਂ, ਦੂਆ ਨਹੀਂ ਹੁੰਦਾ।
ਤੁਸੀਂ ਅਪਲਾਈ ਕੀਤਾ?
ਅਪਲਾਈ ਹੋਣਾ ਸਰ।
ਹੋਣਾ ਹਜੇ, ਅਪਲਾਈ ਤਾਂ ਨਹੀਂ ਕੀਤਾ।
ਹਾਂਜੀ।
ਹੁਣ ਤਾਂ ਗੈਰ ਕਾਨੂੰਨੀ ਹੈ।
ਨਾ ਜੀ। ਹਾਂਜੀ।
ਇਹ ਗਲਤ ਹੈ। ਦਾ ਸਮਾਨ ਆ ਧੂੜੀ ਤੋਂ ਲੈ ਕੇ ਧੂੜੀ ਤੋਂ ਇੱਧਰ ਕਿਆ ਬੁਲਾ ਦੋ ਮੜਿਆ।
ਅਰੇ ਇੱਧਰ ਆ।
ਲਓ ਜੀ, ਪਰਚਾ ਦੋ ਫਿਰ। ਹਾਂਜੀ, ਦੋ ਦੋ ਪਰਚਾ। ਇਹਦਾ ਕੋਈ ਲਾਇਸੈਂਸ ਪਰਮਿਟ ਤੁਹਾਡੇ ਕੋਲ ਕੋਈ?
ਸਰ, GST number ਹੀ ਹੋਊਗਾ ਉੱਥੇ।
ਉਹ GST number ਥੋੜਾ, ਆਬਾਦੀ ਦੇ ਵਿੱਚ ਤੁਸੀਂ ਰੱਖਿਆ ਵਾ, ਇਹ ਬਰੂਦ ਰੱਖਿਆ, ਕੱਲ ਨੂੰ ਕੋਈ ਗੱਲਬਾਤ ਹੋ ਜੇ ਕੌਣ ਜ਼ਿੰਮੇਵਾਰ ਹੈ? ਇਹਦੀ ਕੰਡੀਸ਼ਨਾਂ ਹੁੰਦੀਆਂ ਨੇ ਕੋਈ ਅੱਗ ਬੁਝਾਊ ਯੰਤਰ, ਦੂਜੇ ਤੀਜੇ ਕੰਦੇ ਫਾਇਰ ਸੇਫਟੀ ਵਗੈਰਾ ਕੋਈ ਹੈ ਤੁਹਾਡੇ ਰੱਖਿਆ ਕਰੇ ਹੈ? ਫੋਟੋ ਖਿੱਚਣਾ ਬਹੁਤ ਮੂਵੀ ਬਣਾਉਣਾ ਨਾ, ਇਹ ਤਾਂ ਗਲਤ ਹੈ ਕੰਮ। ਕਿਉਂ ਜੀ? ਮੈਨੂੰ ਦੱਸ ਨਾ ਵੀ ਇੰਨਾ ਵੱਡਾ ਜ਼ਖੀਰਾ ਰੱਖਿਆ ਵਾ, ਕਿੰਨੇ ਚਿਰ ਤੋਂ?
ਕੇਸ ਨੰਬਰ 502/25।
ਹੈ?
502/25।
502/25।
ਹਾਂ।
ਕਲੋਨੀ ਕਿਹੜੀ ਹੈ?
Bank colony.
Bank colony ਕਿਹੜੇ ਰੋਡ ਤੇ ਹੈ?
ਲੇਡੀ ਹਸਪੀਟਲ ਦੇ ਬੈਕ ਸਾਈਡ। ਲੇਡੀ ਹਸਪੀਟਲ।
ਕਿਹੜਾ ਹਸਪਤਾਲ?
ਖੰਨਾ ਸਾਊਥ ਵਿੰਗ 'ਚ ਦੋ ਜਗ੍ਹਾ ਆਪਾਂ ਰੇਡ ਕਰੇ ਆ। ਇੱਕ SHO city 2 ਨੇ ਕ੍ਰਿਸ਼ਨਾ ਨਗਰ ਦੇ ਵਿੱਚ ਕੀਤਾ ਰੇਡ, ਉੱਥੋਂ ਵੀ ਪਟਾਕੇ ਫੜੇ ਆ। ਉਹ ਪਟਾਕੇ ਵੀ ਬਿਨਾਂ ਲਾਇਸੈਂਸ, ਬਿਨਾਂ ਪਰਮਿਟ ਤੋਂ, ਬਿਨਾਂ ਮਨਜ਼ੂਰੀ ਤੋਂ ਰਿਹਾਇਸ਼ੀ ਇਲਾਕੇ 'ਚ ਰੱਖੇ ਗਏ ਨੇ। ਇਸੇ ਤਰ੍ਹਾਂ ਇਸ ਏਰੀਏ ਦੇ ਵਿੱਚ ਜਿਹੜਾ ਆਪਣੇ ਕੀਤਾ ਥਾਣੇ ਸਦਰ ਦੇ ਵਿੱਚ ਅੱਗੇ ਦਿਖਾਵੇ ਵਜੋਂ ਲੋਹੇ ਦਾ, ਆਪਣੇ ਕੋਲੇ ਦਾ ਤੇ ਲੱਕੜ ਦਾ ਡਿਪੂ ਆ, ਪਿੱਛੇ ਪਟਾਕੇ ਰੱਖੇ ਹੋਏ ਨੇ। ਇਹ ਪਟਾਕੇ ਵੀ ਜਿਹੜੇ ਆ ਬਿਨਾਂ ਲਾਇਸੈਂਸ, ਬਿਨਾਂ ਪਰਮਿਟ ਤੋਂ ਰੱਖੇ ਆ ਤੇ ਆਬਾਦੀ ਵਾਲੀ ਏਰੀਏ 'ਚ ਰੱਖੇ ਆ। ਇਹ ਬਹੁਤ ਹੀ ਜ਼ਿਆਦਾ ਗਲਤ ਹੈ। ਇਹਦੇ ਵਿਰੁੱਧ ਵੀ ਮੁਕੱਦਮਾ ਦਰਜ ਕੀਤਾ ਜਾ ਰਿਹਾ ਵਾ। ਥਾਣਾ ਸਿਟੀ 2 'ਚ ਵੀ ਵੱਖਰਾ ਕੇਸ ਦਰਜ ਕੀਤਾ ਜਾ ਰਿਹਾ ਵਾ।
ਸਰ, ਦੋਨੇ ਕਾਰਵਾਈਆਂ 'ਚ ਕਿੰਨਾ ਕੁ ਸਟਾਕ ਫੜਿਆ ਗਿਆ ਜੀ?
ਇੱਥੇ ਕਰੀਬ ਦੋ ਤਿੰਨ ਟਰੱਕ ਹੈਗੇ ਆ ਜੀ। ਉੱਥੇ ਟਰੱਕ, ਡੇਢ ਟਰੱਕ ਉੱਥੇ ਵੀ ਹੈਗਾ ਜੋ ਦੱਸਿਆ ਵਾ।
ਸਰ, ਦੀਵਾਲੀ ਤੋਂ ਪਹਿਲਾਂ ਇਹ ਕਿਸ ਤਰ੍ਹਾਂ ਦੀ ਕੰਪੇਨ ਅੱਗੇ ਵੀ ਜਾਰੀ ਰਹੂਗੀ ਜਿਹੜੀ ਇਹ?
ਸਖਤ ਤੋਂ ਸਖਤ ਕਾਰਵਾਈ ਕਰੀ ਜਾਊਗੀ ਜੀ। ਕਿਸੇ ਨੂੰ ਵੀ ਕੋਈ ਅਧਿਕਾਰ ਨਹੀਂ ਹੈ, ਕੋਈ ਹੱਕ ਨਹੀਂ ਹੈ ਕਿ ਲੋਕਾਂ ਦੀ ਜਾਨ ਮਾਲ ਦੇ ਨਾਲ ਖਿਲਵਾੜ ਕਰੇ ਜਾਂ ਉਹਨਾਂ ਨਾਲ ਕੋਈ ਕੰਦੇ ਇਸ।